ਲੁਧਿਆਣਾ ਦੇ ਤਾਜਪੁਰ ਰੋਡ ਦੀ ਗੱਲ ਕਰੀਏ ਤਾਂ ਇੱਥੇ ਚੋਰਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਪਹਿਲਾਂ ਤਾਂ ਚੋਰਾਂ ਵੱਲੋਂ ਰਾਤ ਨੂੰ ਛੋਟੀਆਂ-ਮੋਟੀਆਂ ਦੁਕਾਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀਗਾ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਸੇਂਧਮਾਰੀ ਕੀਤੀ ਜਾਂਦੀ ਸੀਗੀ ਔਰ ਲੋਕਾਂ ਦਾ ਸਮਾਨ ਚੋਰੀ ਕਰ ਲਿਆ ਜਾਂਦਾ ਸੀਗਾ, ਲੇਕਿਨ ਹੁਣ ਗੱਲ ਕਰੀਏ ਤਾਂ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਗਏ ਨੇ। ਜੀ ਹਾਂ, ਤੁਸੀਂ ਸਹੀ ਸੁਣਿਆ, ਇਸ ਵਾਰ ਚੋਰਾਂ ਵੱਲੋਂ ਪੰਜਾਬ ਐਂਡ ਸਿੰਧ ਬੈਂਕ, ਜੋ ਕਿ ਤਾਜਪੁਰ ਰੋਡ ਚੁੰਗੀ ਤੇ ਬ੍ਰਾਂਚ ਇਹ ਸਥਿਤ ਹੈ, ਉਸ ਬ੍ਰਾਂਚ ਨੂੰ ਟਾਰਗੇਟ ਕੀਤਾ ਗਿਆ। ਰਾਤ ਦੇ ਤਕਰੀਬਨ 2:30 ਵਜੇ ਦੇ ਆਸ-ਪਾਸ ਇਹ ਬ੍ਰਾਂਚ ਜਿਹੜੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਪੰਜਾਬ ਐਂਡ ਸਿੰਧ ਬੈਂਕ the branch ਹੈ ਔਰ ਇਸ ਬ੍ਰਾਂਚ ਦੇ ਵਿੱਚ ਰਾਤ ਨੂੰ ਸੇਂਧਮਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸ਼ਟਰ ਤੋੜ ਕੇ ਚੋਰਾਂ ਵੱਲੋਂ ਅੰਦਰ ਜਾ ਕੇ ਜਿਹੜੀ ਬੈਂਕ ਦੀ ਚੈਸਟ ਹੈ, ਉਸ ਚੈਸਟ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਕਿਤੇ ਨਾ ਕਿਤੇ ਚੋਰ ਆਪਣੇ ਇਰਾਦਿਆਂ ਦੇ ਵਿੱਚ ਨਾਕਾਮਯਾਬ ਹੁੰਦੇ ਨਜ਼ਰ ਆਏ, ਕਿਉਂਕਿ ਆਸ-ਪਾਸ ਦੇ ਜਿਹੜੇ ਸਥਾਨਕ ਇੱਥੋਂ ਦੇ ਨਿਵਾਸੀ ਸੀਗੇ, ਉਹਨਾਂ ਵੱਲੋਂ ਚੋਰਾਂ ਨੂੰ ਦੇਖ ਲਿਆ ਗਿਆ ਔਰ ਇਸ ਵਾਰਦਾਤ ਨੂੰ ਪੂਰਾ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਗਿਆ। ਕਿਸੇ ਵੀ ਕਿਸਮ ਦਾ ਨੁਕਸਾਨ ਹੋਣ ਤੋਂ ਜਿਹੜਾ ਹੈ ਬਚਾ ਰਿਹਾ। ਗੱਲਬਾਤ ਇਸ ਬ੍ਰਾਂਚ ਦੇ ਮੈਨੇਜਰ ਨਾਲ ਵੀ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਕੀ ਨੁਕਸਾਨ ਇਸ ਬ੍ਰਾਂਚ ਦੇ ਵਿੱਚ ਹੋਇਆ ਹੈ ਜਾਂ ਨਹੀਂ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
प्रिया, प्रिया पुरी।
ਪ੍ਰਿਆ ਜੀ, ਕੱਲ ਰਾਤ ਇੱਥੇ ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿੰਨੇ ਵਜੇ ਦੀ ਵਾਰਦਾਤ ਹੈ ਔਰ ਕੀ ਪੂਰਾ ਇੰਸੀਡੈਂਟ ਹੈ?
वारदात ये हमें अराउंड रात के 2:30 बजे फ़ोन कॉल आया था। ब्रांच के आसपास के जो लोग हैं उनमें से किसी एक का कॉल आया था। Then readily हम लोग आए, पुलिस को हमने इन्फॉर्म किया। बाय the time हमें 15 मिनट लगे हैं यहाँ ब्रांच पहुँचने में, चोर भाग चुके थे, बट शटर हमारा डैमेज था। हमने अंदर चीज़ें देखी, सब हमारा इंटैक्ट था, क्योंकि वो डर के चले गए थे, क्योंकि हमारे जो नेबर्स हैं उन्होंने थोड़ा अलर्ट होके शोर मचाया एंड then वो जो भी रॉबरी करने आए थे वो डर से भाग गए। बट हमारी चीज़ें इंटैक्ट हैं, पब्लिक मनी, पब्लिक डिपॉजिट, जो भी असेट्स है ब्रांच के, सब सेफ हैं।
ਜੀ, ਕੋਈ ਵੀ ਹੋਰ ਕਿਸੇ ਕਿਸਮ ਦਾ ਨੁਕਸਾਨ ਜਾਂ ਕੋਈ ਕੰਪਿਊਟਰ ਵਗੈਰਾ ਦੀ ਚੋਰੀ, ਕੁਝ ਵੀ ਇਸ ਤਰ੍ਹਾਂ ਦਾ?
नहीं नहीं, नथिंग सर, कुछ चोरी नहीं हुई। हमारा शटर डैमेज हुआ है जो कि अब हम रिपेयर करवा चुके हैं।
ਜੀ।
जी।
ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ?
जी सर, पुलिस में कंप्लेंट कर दी गई है।
ਸੋ ਬੈਂਕ ਮੈਨੇਜਰ ਦੀ ਗੱਲਬਾਤ ਨੂੰ ਤੁਸੀਂ ਸੁਣਿਆ ਕਿ ਕੋਈ ਵੀ ਨੁਕਸਾਨ ਜਿਹੜਾ ਬੈਂਕ ਦੇ ਵਿੱਚ ਨਹੀਂ ਹੋਇਆ, ਲੇਕਿਨ ਫਿਰ ਵੀ ਇਹ ਵਿਸ਼ਾ ਜਿਹੜਾ ਆ, ਇਹ ਗੰਭੀਰਤਾ ਨਾਲ ਲਿਆ ਜਾਣ ਵਾਲਾ ਵਿਸ਼ਾ ਹੈ, ਕਿਉਂਕਿ ਚੋਰਾਂ ਦੇ ਹੌਸਲੇ ਜਿਹੜੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਬੈਂਕਾਂ ਨੂੰ ਵੀ ਹੱਥ ਪਾਇਆ ਜਾ ਰਿਹਾ ਹੁਣ ਚੋਰਾਂ ਵੱਲੋਂ। ਇਸ ਵਕਤ ਸਾਡੇ ਨਾਲ ਤਾਜਪੁਰ ਰੋਡ ਦੀ ਜਿਹੜੀ ਮਾਰਕੀਟ ਐਸੋਸੀਏਸ਼ਨ ਹੈ, ਉਹਦੇ ਕੁਝ ਨੁਮਾਇੰਦੇ ਸਾਡੇ ਨਾਲ ਜੁੜੇ ਹੋਏ ਨੇ। ਜਾਣਕਾਰੀ ਇਹ ਵੀ ਮਿਲੀ ਹੈ ਕਿ ਇਸ ਏਰੀਏ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਦੂਸਰੇ ਤੀਸਰੇ ਦਿਨ ਕੋਈ ਨਾ ਕੋਈ ਚੋਰੀ ਦੀ ਵਾਰਦਾਤ ਹੁੰਦੀ ਹੈ, ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਵੀ ਐਕਸ਼ਨ ਜਿਹੜਾ ਇਹਨਾਂ ਚੋਰੀਆਂ ਦੇ ਖਿਲਾਫ ਨਹੀਂ ਲਿਆ ਜਾਂਦਾ। ਗੱਲਬਾਤ ਨੁਮਾਇੰਦਿਆਂ ਨਾਲ ਕਰਾਂਗੇ। ਸਾਡੇ ਨਾਲ ਇਸ ਏਰੀਆ ਦੇ ਸਰਪੰਚ ਰਾਜਕੁਮਾਰ ਵਰਮਾ ਜੀ ਜੁੜੇ ਹੋਏ ਨੇ। ਵਰਮਾ ਸਾਹਿਬ, ਕੀ ਮੁੱਦਾ ਹੈ? ਤੁਹਾਡੇ ਆਪਣੇ ਦਫ਼ਤਰ ਦੇ ਵਿੱਚ ਵੀ ਚੋਰੀ ਹੋ ਚੁੱਕੀ ਹੈ, ਅੱਜ ਬੈਂਕ ਨੂੰ ਟਾਰਗੇਟ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਮੇਰੀ ਆਪਣੀ ਸੁਨਿਆਰੇ ਦੀ ਦੁਕਾਨ ਆ। ਮੇਰੀ ਸੁਨਿਆਰੇ ਦੀ ਦੁਕਾਨ ਤੇ 2 ਮਹੀਨੇ ਪਹਿਲਾਂ ਚੋਰੀ ਹੋ ਚੁੱਕੀ ਆ। 4-5 ਲੱਖ ਦਾ ਨੁਕਸਾਨ ਹੋਇਆ ਮੇਰਾ ਤੇ ਯਾਨੀ ਕਿ ਕੋਈ ਆਪਾਂ ਨੂੰ ਕੋਈ ਉਹਦੇ ਕੋਈ ਬੈਨੀਫਿਟ ਕੁਛ ਨਹੀਂ ਮਿਲਿਆ ਉਹਦਾ ਨਾ। ਪ੍ਰਸ਼ਾਸਨ ਨੂੰ ਇੰਨੀ ਬੇਨਤੀ ਆ ਕਿ ਇੱਥੇ ਹਰ ਇੱਕ ਦਿਨ ਛੱਡ ਕੇ ਕੋਈ ਨਾ ਕੋਈ ਚੋਰੀ ਹੁੰਦੀ ਆ। ਕੱਲ੍ਹ ਬੈਂਕ ਨੂੰ ਟਾਰਗੇਟ ਕੀਤਾ ਗਿਆ, ਚਲੋ ਮੌਕੇ 'ਤੇ ਉੱਠ ਗਏ, ਪਤਾ ਲੱਗ ਗਿਆ ਤਾਂ ਉਹ ਚੋਰ ਭੱਜ ਗਏ। ਵੀ ਇਸ ਤਰ੍ਹਾਂ ਇੱਥੇ ਚੋਰੀਆਂ ਹੁੰਦੀਆਂ ਨੇ ਤੇ ਥੋੜ੍ਹਾ ਪ੍ਰਸ਼ਾਸਨ ਧਿਆਨ ਦੇਵੇ ਕਿ ਇੱਥੇ ਸਾਡੇ ਏਰੀਆ ਦੇ ਵਿੱਚ ਵੀ ਇਹ ਕੰਮ ਨਾ ਹੋਵੇ।
ਜੀ ਸਰਪੰਚ ਸਾਹਿਬ, ਸਾਡੇ ਵੱਲੋਂ, ਸਾਡੀ ਟੀਮ ਵੱਲੋਂ ਸੀਪੀ ਸਾਹਿਬ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੁਹਾਡੇ ਸਾਹਮਣੇ ਉਹਨਾਂ ਵੱਲੋਂ ਫੋਨ ਨਹੀਂ ਚੱਕਿਆ ਗਿਆ, ਸਰਕਾਰੀ ਨੰਬਰ ਉਹਨਾਂ ਦਾ ਸਵਿਚ ਆਫ ਹੈ। ਕੀ ਲੱਗਦਾ ਕਿ ਕਿਤੇ ਨਾ ਕਿਤੇ ਪੁਲਿਸ ਆਪਣੇ ਸਰਾਣੇ ਥੱਲੇ ਬਾਂਹ ਰੱਖ ਕੇ ਸੁੱਤੀ ਹੋਈ ਹੈ ਔਰ ਚੋਰਾਂ ਦੇ ਜਿਹੜੇ ਜਿਗਰੇ ਖੁੱਲੇ ਹੋਏ ਨੇ?
ਚੋਰਾਂ ਦੇ ਜਿਗਰੇ ਖੁੱਲੇ ਹੋਏ ਨੇ ਜੀ। ਜਿਹੜੇ ਚਿੱਟਾ ਵਾ, ਚਿੱਟੇ ਕਰਕੇ ਸਾਰਾ ਇਹ ਮਾਹੌਲ ਖਰਾਬ ਹੋਇਆ ਆ। ਚਿੱਟਾ ਪੀ ਕੇ ਚੋਰੀਆਂ ਕਰਦੇ ਨੇ, ਇਹਨਾਂ ਦੇ ਦਲੇਰ ਦਲੇਰ ਬਣ ਜਾਂਦੇ ਨੇ ਤੇ ਨੁਕਸਾਨ ਕਰਦੇ ਨੇ ਦੁਕਾਨਾਂ ਦਾ। ਮਿਹਨਤ ਕਰਕੇ, ਇੰਨੀ ਮਿਹਨਤ ਕਰਕੇ ਆਪਾਂ ਦੁਕਾਨਦਾਰੀ ਸਟੈਂਡ ਕਰਦੇ ਹਾਂ ਤੇ ਇਹਨਾਂ ਦੇ ਹੌਸਲੇ ਬਹੁਤ ਜ਼ਿਆਦਾ, ਇਹਨਾਂ ਨੂੰ ਨੱਥ ਪਾਈ ਜਾਵੇ।
ਜੀ, ਜਿਹੜਾ ਪੁਲਿਸ ਦਾ ਗੈਰ ਜ਼ਿੰਮੇਵਾਰਾਨਾ ਰਵੱਈਆ ਦੇਖਣ ਨੂੰ ਸਾਹਮਣੇ ਆਇਆ, ਉਹਦੇ ਬਾਰੇ ਕੀ ਕਹੋਗੇ?
ਪੁਲਿਸ ਦਾ ਵੀ ਦੇਖੋ, ਕਹੇ ਪੁਲਿਸ ਦਾ, ਮੇਨ ਪੁਲਿਸ ਦਾ ਕੰਮ ਆ, ਪੁਲਿਸ ਨੂੰ ਇਹਦੇ ਤੋਂ ਧਿਆਨ ਦੇਣਾ ਚਾਹੀਦਾ ਜੀ ਵੀ ਇਹ ਜਿਹੜੇ ਚੋਰਾਂ ਨੂੰ ਨੱਥ ਪਾਈ ਜਾਵੇ। ਜਿਹੜਾ ਕੋਈ ਚੋਰੀ ਕਰਦਾ ਜਾਂ ਕੋਈ ਚਿੱਟਾ ਦਾ ਕੰਮ ਕਰਦਾ, ਉਹਨੂੰ ਨੱਥ ਪਾਈ ਜਾਵੇ ਇਹਦਾ।
ਜੀ, ਸੋ ਕੁਝ ਹੋਰ ਨੁਮਾਇੰਦੇ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਜੀ ਤੁਹਾਡਾ?
ਮੈਂ ਮੁਹੰਮਦ ਰਜ਼ਾ।
ਰਜ਼ਾ ਜੀ, ਤੁਹਾਡੇ ਵੀ ਇੱਕ ਵਾਰ ਸ਼ਾਇਦ ਦੁਕਾਨ ਤੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਤੁਹਾਡੀਆਂ ਦੋ ਦੁਕਾਨਾਂ ਨੇ, ਤੁਹਾਡੀ ਜਿਹੜੀ ਅੱਗੇ ਦੁਕਾਨ ਆ ਉੱਥੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਉਸ ਮਾਮਲੇ ਦੇ ਵਿੱਚ ਵੀ ਮੇਰਾ ਖਿਆਲ ਹੈ ਕੋਈ ਜਿਹੜਾ ਕਾਰਵਾਈ ਸੰਤੋਸ਼ਜਨਕ ਨਹੀਂ ਸੀ ਹੋਈ। ਅੱਜ ਜਿਹੜਾ ਹੁਣ ਇਹ ਬੈਂਕ ਨਾਲ ਵਾਰਦਾਤ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਦੂਸਰੇ ਤੀਸਰੇ ਦਿਨ ਕੋਈ ਨਾ ਕੋਈ ਸ਼ਟਰ ਟੁੱਟਦਾ ਹੈ, ਸੀਸੀਟੀਵੀ ਫੁਟੇਜ ਵੀ ਸਾਡੇ ਕੋਲ ਆਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਈ ਵਾਰੀ ਆਪਾਂ ਰਿਪੋਰਟ ਵੀ ਕਰਾਉਂਦੇ ਆ। ਵੱਡੀ ਗੱਲ ਇਹ ਨਹੀਂ ਕਿ ਵੀ ਚੋਰੀ ਹੋ ਰਹੀ ਹੈ, ਚੋਰੀ ਹੋ ਰਹੀ ਹੈ, ਜੇ ਚੋਰਾਂ ਨੂੰ ਫੜਿਆ ਜਾਵੇ ਤਾਂ ਇਹ ਚੋਰੀ ਨਾ ਹੋਵੇ, ਸਭ ਤੋਂ ਪਹਿਲੀ ਗੱਲ। ਇੱਥੇ ਤਾਜਪੁਰ ਰੋਡ ਤੇ ਇੰਨੀ ਕੀ ਵਾਰਦਾਤ ਵਧੀ ਹੋਈ ਆ ਕਿ ਹਰ ਦੂਜੇ ਦਿਨ, ਦੂਜੇ ਜਾਂ ਤੀਜੇ ਦਿਨ ਪੂਰੇ ਆ ਤਾਜਪੁਰ ਰੋਡ ਤੁਸੀਂ ਦੇਖੋਗੇ ਨਾ, ਇਹ ਤਾਜਪੁਰ ਰੋਡ ਸਾਰੀ ਸ਼ਾਪਸ ਨੇ, ਠੀਕ ਹੈ ਨਾ? ਸ਼ਾਪਸ ਪੂਰੇ ਰੋਡ ਤੇ ਸ਼ਾਪਸ ਨੇ। ਹਰ ਦੂਜੇ ਜਾਂ ਤੀਜੇ ਦਿਨ ਜਿਹੜੀ ਹੈਗੀ ਆ ਚੋਰੀ ਹੋ ਰਹੀ ਹੈ ਕਿਸੇ ਨਾ ਕਿਸੇ ਸ਼ਾਪ ਤੇ। ਤੇ ਰਿਪੋਰਟ ਲਿਖਾਈ ਜਾਂਦੀ ਆ, ਬਕਾਇਦਾ ਜਾ ਕੇ ਆਉਂਦੇ ਆ, ਲੇਕਿਨ ਕੋਈ ਕਾਰਵਾਈ ਨਹੀਂ। ਜੇ ਕੋਈ ਲੇਬਰ ਕਲਾਸ ਵਾਸਤੇ ਵੀ ਇੰਨਾ ਕੁ ਬੁਰਾ ਹਾਲ ਆ ਕਿ ਵੀ ਰਾਹ ਚੱਲਦੇ ਨੂੰ ਉਹਦੇ ਕਿਰਪਾਨ ਦਾਤ ਮਾਰ ਦਿੱਤੀ ਜਾਂਦੀ ਹੈ, ਠੀਕ ਹੈ, ਉਹਦੀ ਲੁੱਟ ਖੋਹ ਹੁੰਦੀ ਆ। ਪਰ ਜਦ ਚੋਰ ਹੀ ਨਹੀਂ ਫੜੇ ਜਾਣਗੇ ਤਾਂ ਨੈਚੁਰਲੀ ਗੱਲ ਆ, ਜਿਹਨੇ ਅੱਜ ਚੋਰੀ ਕੀਤੀ ਆ, ਮੰਨ ਲਓ ਵੀ ਆ ਬੈਂਕ ਦੀ ਚੋਰੀ ਹੋਈ ਹੈ, ਠੀਕ ਹੈ ਨਾ, ਜੇ ਉਹ ਚੋਰ ਫੜੇ ਨਹੀਂ ਜਾਣਗੇ ਤਾਂ ਦੂਜੇ ਬੈਂਕ ਨੂੰ ਹੱਥ ਪਾਣਗੇ, ਬੈਂਕ ਨੂੰ ਨਹੀਂ ਹੱਥ ਪਾਣਗੇ ਤਾਂ ਸ਼ਾਪ ਨੂੰ ਹੱਥ ਪਾਣਗੇ। ਸਭ ਤੋਂ ਵੱਡੀ ਗੱਲ ਆ ਕਿ ਵੀ ਚੋਰੀ ਵੱਡੀ ਗੱਲ ਨਹੀਂ, ਕਿ ਵੀ ਉਹ ਚੋਰ ਫੜੇ ਜਾਣੇ ਵੱਡੀ ਗੱਲ ਆ।
ਇਸ ਏਰੀਏ ਦੇ ਵਿੱਚ ਪੀਸੀਆਰ ਦਸਤਾ ਰਾਤ ਨੂੰ ਗਸ਼ਤ ਕਰਦਾ ਹੈ ਜਾਂ ਨਹੀਂ ਕਰਦਾ, ਤੁਹਾਡੇ ਜਾਣਕਾਰੀ 'ਚ?
ਦੇਖੋ ਜੀ, ਸਾਨੂੰ ਤਾਂ ਨਹੀਂ ਲੱਗਦਾ ਕਿ ਵੀ ਪੀਸੀਆਰ ਦਸਤਾ ਗਸ਼ਤ ਕਰਦਾ ਵਾ। ਜੇ ਗਸ਼ਤ ਕਰਦਾ ਹੁੰਦਾ ਤਾਂ ਇਦਾਂ ਹੋਣਾ ਨਹੀਂ ਸੀ। ਮੰਨ ਲਓ ਕਿ ਵੀ ਹੁਣ ਆਹ ਬੈਂਕ 'ਚ ਚੋਰੀ ਹੋਈ ਆ, ਤੁਸੀਂ ਵੀ ਸਮਝਦਾਰ ਹੋ ਕਿ ਵੀ ਇਹ 10 ਮਿੰਟ ਵਾਲਾ ਕੰਮ ਤਾਂ ਹੈ ਨਹੀਂ, ਘੱਟੋ ਘੱਟ 1-1.5 ਘੰਟਾ ਲੱਗੇ ਹੋਣਗੇ ਤਾਂ ਜਾ ਕੇ ਸ਼ਟਰ ਪੱਟਿਆ। ਉਹਦੇ ਅੰਦਰ ਇੱਕ ਗ੍ਰਿਲ ਵਾਲੀ ਹੈਗੀ ਆ, ਉਹ ਸ਼ਟਰ ਪੱਟਿਆ। ਉਸ ਤੋਂ ਬਾਅਦ ਅੰਦਰ ਸੇਫ ਆ, ਸੇਫ ਤੋੜਨ ਦੀ ਕੋਸ਼ਿਸ਼ ਕੀਤੀ। ਛੋਟੇ ਟਾਈਮ ਵਾਲੀ ਗੱਲ ਤਾਂ ਹੈ ਨਹੀਂ ਕਿ ਵੀ ਇੰਨੀ ਜਲਦੀ ਉਹ ਕਰ ਲੈਣਗੇ, ਟਾਈਮ ਲੱਗਿਆ। ਉਹ ਤਾਂ ਗੁਆਂਢੀਆਂ ਦਾ ਭਲਾ ਹੋਵੇ ਜਿਨ੍ਹਾਂ ਨੇ ਦੇਖ ਲਿਆ ਜਾਂ ਆਵਾਜ਼ ਸੁਣ ਕੇ ਬਾਹਰ ਆ ਗਏ, ਜਿਹੜਾ ਕਿ ਬੈਂਕ 'ਚ ਵੱਡੀ ਵਾਰਦਾਤ ਹੋਣ ਤੋਂ ਬਚ ਗਿਆ।
ਵਿਸ਼ਾਲ ਜੀ, ਕੀ ਕਹਿਣਾ ਚਾਹੋਗੇ? ਬੜਾ ਗੰਭੀਰ ਮੁੱਦਾ ਹੈ ਜਿਹੜਾ ਇਹ ਕੋਸ਼ਿਸ਼ ਹੋਈ ਹੈ।
ਦੇਖੋ, ਸਾਡਾ ਗੰਭੀਰ ਮੁੱਦਾ ਇਹੀ ਹੈ, ਸਭ ਤੋਂ ਵੱਡੀ ਗੱਲ ਇਹ ਹੈ ਤਾਜਪੁਰ ਰੋਡ ਤੇ ਚੋਰੀਆਂ ਨੂੰ ਵਧਾ, ਜਿਹੜੀ ਚੋਰੀਆਂ ਨੇ, ਪ੍ਰਸ਼ਾਸਨ ਸਾਡੇ ਵੱਲ ਧਿਆਨ ਦੇਵੇ, ਗਸ਼ਤ ਵਧਾਈ ਜਾਵੇ, ਪੀਸੀਆਰ ਇੱਕ ਮਹਿਕਮਾ 'ਚ ਇੱਕ, ਚਲੋ ਇੱਕ ਬਾਈਕ ਮੋਟਰਸਾਈਕਲ ਦੀ ਡਿਊਟੀ ਲੱਗਦੀ ਹੈ, ਦੋ ਜਾਂ ਤਿੰਨ ਲਗਾਏ ਜਾਣ। ਉਹਦੇ ਵਿੱਚ ਕੀ ਹੈ, ਪ੍ਰਸ਼ਾਸਨ ਜਦੋਂ ਵਾਰ-ਵਾਰ ਗੇੜਾ ਲਗਾਏਗਾ ਤਾਂ ਆਸੇ-ਪਾਸੇ ਸਾਰਾ ਦੁਕਾਨਦਾਰ ਨੂੰ, ਦੇਖੋ, ਦੁਕਾਨਦਾਰ ਬਹੁਤ ਮਿਹਨਤ ਕਰਕੇ, ਸਾਰਾ ਦਿਨ ਮਿਹਨਤ ਕਰਕੇ ਕਮਾਉਂਦਾ, ਬੜੀ ਮੁਸ਼ਕਿਲ ਨਾਲ, ਬੜਾ ਕੁਛ ਆਸਾਂ ਲੈ ਕੇ ਜਾਂ ਸੋਚ ਕੇ ਘਰੇ ਜਾਂਦਾ ਵੀ ਮੈਂ, ਪਰੰਤੂ ਜਦੋਂ ਸਵੇਰੇ ਜਾਂਦੇ ਉਹਨਾਂ ਨੂੰ ਇਹ ਕੁਛ ਮਿਲਦਾ ਤਾਂ ਬੜਾ ਦੁੱਖ ਹੁੰਦਾ। ਜਿਹੜਾ ਦੁਕਾਨਦਾਰ ਬੜੀ ਮੁਸ਼ਕਿਲ ਨਾਲ ਸਟੈਂਡ ਹੁੰਦਾ ਤੇ ਉਹਦੇ ਨਾਲ ਇਹ ਕੁਛ ਹੁੰਦਾ ਤਾਂ ਕੀ ਹੋਏਗਾ ਅੱਗੇ? ਉਹ ਤਾਂ ਬੈਂਕ, ਚਲੋ ਅਸੀਂ ਕਹਿੰਦੇ ਹਾਂ ਸਾਹਮਣੇ ਗੁਆਂਢੀਆਂ ਨੇ ਦੇਖ ਲਿਆ, ਚਲੋ ਬੈਂਕ ਦਾ ਭਲਾ ਹੋ ਗਿਆ, ਬੈਂਕ ਨੂੰ ਸਨਮਾਨਿਤ ਕਰਨਾ ਚਾਹੀਦਾ ਉਸ ਬੰਦੇ ਨੂੰ ਜਿਸ ਬੰਦੇ ਨੇ ਇਹ ਚੀਜ਼ ਦਾ ਫਾਇਦਾ ਕਰਾਤਾ ਉਹਨਾਂ ਦਾ। ਠੀਕ ਹੈ ਕਿ ਨਹੀਂ ਗੱਲ? ਬਾਕੀ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਸ ਚੀਜ਼ ਵੱਲ, ਖਾਸ ਕਰਕੇ ਦੁਕਾਨਦਾਰਾਂ ਵੱਲ, ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ।
ਮੈਂ ਰਾਜਕੁਮਾਰ ਵਰਮਾ, ਐਜ ਏ ਜਨਰਲ ਸੈਕਟਰੀ ਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਇਸ ਰੋਡ ਦੇ ਉੱਤੇ ਆਪਣਾ ਪੀਸੀਆਰ ਦੀ ਗਸ਼ਤ ਵਧਾਈ ਜਾਵੇ ਤਾਂ ਕਿ ਚੋਰਾਂ ਨੂੰ ਨੱਥ ਪਾਈ ਜਾ ਸਕੇ। ਹਰ ਰੋਜ਼, ਹਰ ਨਿੱਤ ਦਿਨ ਕੋਈ ਨਾ ਕੋਈ ਦੁਕਾਨਦਾਰ ਐਸਾ ਨਹੀਂ ਜਿਹਦੇ ਨਾਲ ਚੋਰੀ ਹੁੰਦੀ ਹੋਵੇ। ਚੋਰ ਇੰਨੇ ਬੇਖੌਫ ਨੇ ਕਿ ਉਹ ਬਿਨਾਂ ਹੀ ਕਿਸੇ ਡਰ ਭੌ ਤੋਂ ਰਾਤ ਨੂੰ ਸ਼ਟਰ ਤੋੜਦੇ ਆ, ਚੋਰੀਆਂ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹਦੇ 'ਚ ਕਿ ਪੰਜਾਬ ਐਂਡ ਸਿੰਧ ਬੈਂਕ ਤਾਜਪੁਰ ਰੋਡ ਭਾਮੀਆਂ ਖੁਰਦ ਦੇ ਵਿੱਚ ਵੀ ਰਾਤ ਚੋਰਾਂ ਨੇ ਨਾਕਾਮ ਕੋਸ਼ਿਸ਼ ਕੀਤੀ ਬੈਂਕ ਦੇ ਵਿੱਚ ਲੁੱਟ ਖੋਹ ਕਰਨ ਦੀ। ਉਹ ਤਾਂ ਇੱਕ ਭਲਾ ਹੋਵੇ ਕਿ ਉਹ ਜੋ ਮੌਕੇ ਤੇ ਕੁਝ ਬੰਦੇ ਨਾ ਆਉਣ ਨਾਲ ਉਹ ਚੋਰ ਅੱਗੇ ਪਿੱਛੇ ਹੋ ਗਏ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਉਹ ਇਸ ਰੋਡ ਦੇ ਉੱਤੇ ਪੀਸੀਆਰ ਦੀ ਗਸ਼ਤ ਵਧਾਈ ਜਾਵੇ। ਸਾਹਮਣੇ ਸਰਪੰਚ ਸਾਹਿਬ ਨੇ, ਇਹਨਾਂ ਦੀ ਵੀ ਦੁਕਾਨ ਦੇ ਵਿੱਚ ਕੁਝ ਦਿਨ ਪਹਿਲਾਂ ਚੋਰੀ ਹੋ ਚੁੱਕੀ, ਰਜਾ ਜੀ ਨੇ, ਉਹਨਾਂ ਦੀ ਵੀ ਦੁਕਾਨ ਤੇ ਚੋਰੀ ਹੋ ਚੁੱਕੀ, ਮੇਰੀ ਦੁਕਾਨ ਤੋਂ ਵੀ ਮੋਬਾਈਲ ਚੋਰ ਆਏ, ਚੱਕ ਕੇ ਲੈ ਗਏ। ਮਤਲਬ ਸਾਡੀ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਕਿਰਪਾ ਕਰਕੇ ਇਸ ਪਾਸੇ ਤਾਜਪੁਰ ਰੋਡ ਤੇ ਆਪਣਾ ਪੀਸੀਆਰ ਦੀ ਗਸ਼ਤ ਵਧਾਵੇ ਔਰ ਸਾਡੇ ਦੁਕਾਨਦਾਰਾਂ ਨੂੰ ਮਸਰੂਫ ਕਰੇ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਪੂਰੇ ਏਰੀਏ ਦੇ ਵਿੱਚ ਜਿਹੜਾ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਔਰ ਆਏ ਦਿਨ ਜਿਹੜੇ ਚੋਰੀ ਦੀ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਇਹ ਸੰਤੋਸ਼ਜਨਕ ਗੱਲ ਹੈ ਕਿ ਬੈਂਕ ਦੇ ਵਿੱਚ ਜਿਹੜਾ ਚੋਰੀ ਹੋਣ ਤੋਂ ਬਚਾ ਰਿਹਾ, ਲੇਕਿਨ ਪੁਲਿਸ ਪ੍ਰਸ਼ਾਸਨ ਦੀ ਗੈਰ ਜ਼ਿੰਮੇਵਾਰਾਨਾ ਰਵੱਈਆ ਜਿਹੜਾ ਉਹ ਸਾਫ਼ ਤੌਰ ਤੇ ਇਸ ਕੇਸ ਦੇ ਵਿੱਚ ਦੇਖਿਆ ਜਾ ਸਕਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ ਅਸੀਂ ਸੀਪੀ ਸਾਹਿਬ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰੀ ਨੰਬਰ ਉਹਨਾਂ ਦਾ ਸਵਿਚ ਆਫ ਜਾ ਰਿਹਾ ਔਰ ਆਪਣੇ ਪ੍ਰਾਈਵੇਟ ਨੰਬਰ ਤੇ ਉਹਨਾਂ ਵੱਲੋਂ ਫੋਨ ਤੱਕ ਚੁੱਕਣਾ ਜਿਹੜਾ ਸਹੀ ਨਹੀਂ ਸਮਝਿਆ ਗਿਆ। ਇਸ ਚੀਜ਼ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੁਧਿਆਣਾ ਦੀ ਪੁਲਿਸ ਜਿਹੜੀ ਉਹ ਕਿੰਨਾ ਕੁ ਅਵਗਤ ਹੈ ਆਪਣੇ ਆਸ-ਪਾਸ ਦੇ ਏਰੀਆ ਨੂੰ ਲੈ ਕੇ। ਸੋ ਇੱਕ ਅਪੀਲ ਮੈਂ ਆਮ ਜਨਤਾ ਨੂੰ ਕਰ ਦੇਣਾ ਚਾਹੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਇਸ ਤਰ੍ਹਾਂ ਦੀ ਜਾਣਕਾਰੀ ਮਿਲ ਸਕੇ ਔਰ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ ਅਵੇਅਰ ਹੋਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜਿਹੜਾ ਰੋਕਿਆ ਜਾ ਸਕੇ ਔਰ ਪੁਲਿਸ ਵੀ ਆਪਣੀ ਜਿਹੜੀ ਹੈ ਸੁੱਤੀ ਹੋਈ ਨੀਂਦ ਤੋਂ ਜਾਗ ਸਕੇ।